ਲੈਣੀਆਂ ਵੀ ਨਵੀਆਂ। ਕਈ ਕਹਿੰਦੇ ਤੂੰ ਇਹ ਕਹਿ ਦਿੱਤਾ, ਤੈਨੂੰ ਮਾਰ ਨਾ ਦੇਣ, ਮਰਵਾ ਨਾ ਦੇਣ। ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਗਿਣਦਾ, ਜ਼ਮੀਰ ਦੇ ਮਰਨ ਨੂੰ ਮੌਤ ਗਿਣਦਾ। ਸਿੱਖ ਦੀ ਮੌਤ ਉਦੋਂ ਹੁੰਦੀ ਹੈ ਜਦੋਂ ਆਪਣੀ ਜ਼ਮੀਰ ਨੂੰ ਬੀਬੀ ਇੰਦਰਾ ਦੀ ਚੱਪਲੀ ਦੇ ਥੱਲੇ ਲਾ ਕੇ ਤੇ ਦਾੜ੍ਹਾ ਰੱਖ ਕੇ ਕਹਿ ਦੇਵੇ ਸਿੱਖ ਕੌਮ ਨੇ, ਮੈਂ ਸਮਝਦਾ ਉਹ ਮਨੁੱਖ ਮਰਿਆ। ਸੋ
ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ 20ਵੀਂ ਸਦੀ ਦੇ ਮਹਾਨ ਯੋਧੇ ਸੰਤ ਸਿਪਾਹੀ ਸਰਦਾਰ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ। ਸੰਤ ਜਰਨੈਲ ਸਿੰਘ ਜੀ ਦਾ ਜਨਮ 2 ਜੂਨ 1947 ਨੂੰ ਪਿੰਡ ਰੋਡੇ, ਜ਼ਿਲ੍ਹਾ ਮੋਗਾ ਦੇ ਵਿੱਚ ਹੋਇਆ। ਸੰਤ ਜਰਨੈਲ ਸਿੰਘ ਜੀ ਦੇ ਪਿਤਾ ਦਾ ਨਾਮ ਸਰਦਾਰ ਜੋਗਿੰਦਰ ਸਿੰਘ ਅਤੇ ਮਾਤਾ ਦਾ ਨਾਮ ਨਿਹਾਲ ਕੌਰ ਸੀ। ਸੰਤ ਜੀ ਨੇ ਜ਼ਿਆਦਾ ਪੜ੍ਹਾਈ ਨਹੀਂ ਸੀ ਕੀਤੀ, ਉਹ ਸਿਰਫ 5ਵੀਂ ਕਲਾਸ ਤੱਕ ਹੀ ਪੜ੍ਹੇ ਸੀ। ਸੰਤ ਜੀ ਨੇ ਤਕਰੀਬਨ 5 ਸਾਲ ਦੀ ਉਮਰ ਦੇ ਵਿੱਚ ਹੀ ਅੰਮ੍ਰਿਤ ਛਕ ਲਿਆ ਸੀ। ਸੰਤ ਜਰਨੈਲ ਸਿੰਘ ਜੀ ਇੱਕ ਚੌਂਕੜੇ ਦੇ ਵਿੱਚ ਹੀ 101 ਜਪਜੀ ਸਾਹਿਬ ਦਾ ਪਾਠ ਕਰ ਲੈਂਦੇ ਸੀ। ਸੰਤ ਜਰਨੈਲ ਸਿੰਘ ਹਰ ਰੋਜ਼ ਸਵੇਰੇ ਉੱਠ ਕੇ ਇਸ਼ਨਾਨ ਤੋਂ ਪਹਿਲਾਂ ਮੰਜੇ ਤੇ ਹੀ ਬੈਠ ਕੇ 10 ਮਿੰਟ ਵਾਹਿਗੁਰੂ ਦਾ ਜਾਪ ਕਰਦੇ ਅਤੇ ਹੱਥ ਜੋੜ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸ਼ੁਕਰ ਕਰਦੇ ਕਿ ਉਹਨਾਂ ਨੂੰ ਇੱਕ ਦਿਨ ਹੋਰ ਦਿੱਤਾ ਹੈ ਜ਼ਿੰਦਗੀ ਜਿਉਣ। ਸੰਤ ਜਰਨੈਲ ਸਿੰਘ ਜੀ ਆਪਣੀ ਜ਼ਿੰਦਗੀ ਇਸ ਤਰ੍ਹਾਂ ਬਤੀਤ ਕਰਦੇ ਸਨ ਕਿ ਉਹਨਾਂ ਦਾ ਇਹ ਆਖਰੀ ਦਿਨ ਹੀ ਹੋਵੇ। ਸੰਤ ਜਰਨੈਲ ਸਿੰਘ ਜੀ ਹਰ ਰੋਜ਼ ਪਾਠ ਕਰਦੇ। ਸੰਤ ਜਰਨੈਲ ਸਿੰਘ ਜੀ ਦੇ ਪਿੰਡ ਵਾਲੇ ਦੱਸਦੇ ਹਨ ਕਿ ਉਹਨਾਂ ਦੇ ਚਿਹਰੇ ਉੱਪਰ ਇੰਨਾ ਰੋਹਬ ਝਲਕਦਾ ਸੀ ਕਿ ਸੰਤ ਜਰਨੈਲ ਸਿੰਘ ਜੀ ਨੂੰ ਤੁਰੇ ਆਉਂਦੇ ਦੇਖ ਲੋਕ ਪਾਠ ਕਰਨ ਲੱਗ ਜਾਂਦੇ ਜਾਂ ਫਿਰ ਵਾਹਿਗੁਰੂ ਦਾ ਜਾਪ ਕਰਨ ਲੱਗ ਜਾਂਦੇ, ਕਿਉਂਕਿ ਸੰਤ ਜਰਨੈਲ ਸਿੰਘ ਜੀ ਉਹਨਾਂ ਨੂੰ ਹਮੇਸ਼ਾ ਟੋਕਦੇ ਰਹਿੰਦੇ ਸਨ ਕਿ ਆਪਣੇ ਬਹੁਮੁੱਲੇ ਜੀਵਨ ਨੂੰ ਵਿਅਰਥ ਨਾ ਕਰੋ, ਹਮੇਸ਼ਾ ਪਾਠ ਕਰਦੇ ਰਹੋ। ਸੰਤ ਜਰਨੈਲ ਸਿੰਘ ਜੀ ਦਾ ਵਿਆਹ 1966 ਵਿੱਚ ਪ੍ਰੀਤਮ ਕੌਰ ਜੀ ਨਾਲ ਹੋਇਆ। ਸੰਤ ਜਰਨੈਲ ਸਿੰਘ ਜੀ ਦੇ ਦੋ ਪੁੱਤਰ ਹਨ, ਜਿਨ੍ਹਾਂ ਦੇ ਵਿੱਚੋਂ ਵੱਡੇ ਦਾ ਨਾਮ ਭਾਈ ਈਸਰ ਸਿੰਘ ਅਤੇ ਛੋਟੇ ਦਾ ਨਾਮ ਭਾਈ ਇੰਦਰਜੀਤ ਸਿੰਘ ਹੈ। ਭਾਈ ਈਸਰ ਸਿੰਘ ਜੀ ਅੱਜ ਦੇ ਸਮੇਂ ਜਲੰਧਰ ਵਿੱਚ ਅਤੇ ਭਾਈ ਇੰਦਰਜੀਤ ਸਿੰਘ ਜੀ ਅੱਜ ਦੇ ਸਮੇਂ ਕੈਨੇਡਾ ਵਿੱਚ ਰਹਿੰਦੇ ਹਨ। ਸੰਤ ਜਰਨੈਲ ਸਿੰਘ ਜੀ ਆਪਣੀ ਕਹਿਣੀ ਅਤੇ ਕਰਨੀ ਦੇ ਪੂਰੇ ਸਨ। ਆਪਣੀ ਜ਼ਬਾਨ ਦੇ ਲਈ ਉਹ ਆਪਣੀ ਜਾਨ ਕੁਰਬਾਨ ਕਰਨ ਲਈ ਉਹ ਹਰਦਮ ਤਿਆਰ ਰਹਿੰਦੇ ਸੀ। ਸੰਤ ਜਰਨੈਲ ਸਿੰਘ ਜੀ ਦਾ ਮੰਨਣਾ ਸੀ ਕਿ ਉਹ ਮਰਦ ਨਹੀਂ ਜੋ ਆਪਣੀ ਜ਼ਬਾਨ ਤੋਂ ਭੱਜ ਗਿਆ। ਸੰਤ ਜਰਨੈਲ ਸਿੰਘ ਜੀ ਨੂੰ ਇਹ ਸ਼ਕਤੀ ਗੁਰਬਾਣੀ ਨੂੰ ਸੁਣਨ ਅਤੇ ਪੜ੍ਹਨ ਕਰਕੇ ਹੀ ਮਿਲੀ ਸੀ। ਸੰਤ ਜਰਨੈਲ ਸਿੰਘ ਜੀ ਜਦੋਂ ਵੀ ਕਿਸੇ ਨੂੰ ਉਪਦੇਸ਼ ਦਿੰਦੇ ਤਾਂ ਸਭ ਤੋਂ ਪਹਿਲਾਂ ਇਹੀ ਕਹਿੰਦੇ ਸੀ ਕਿ ਪਹਿਲਾਂ ਕੇਸ ਰੱਖੋ, ਦਾੜ੍ਹਾ ਰੱਖੋ ਅਤੇ ਸਿੰਘ ਸਜੋ। ਸੰਤ ਜਰਨੈਲ ਸਿੰਘ ਜੀ ਨੇ ਸਿੱਖੀ ਨੂੰ ਇੱਕ ਇਹੋ ਜਿਹਾ ਜਾਗ ਲਗਾਇਆ ਕਿ ਹਜ਼ਾਰਾਂ ਨੌਜਵਾਨਾਂ ਨੂੰ ਸਿੰਘ ਸਜਾ ਕੇ ਧਰਮ ਯੁੱਧ ਮੋਰਚੇ ਵਿੱਚ ਸ਼ਹੀਦੀ ਪਾਉਣ ਲਈ ਤਿਆਰ ਕਰ ਲਿਆ। ਸੰਤ ਜਰਨੈਲ ਸਿੰਘ ਜੀ ਜਦੋਂ ਬਚਪਨ ਵਿੱਚ ਹੀ ਸਨ, ਉਦੋਂ ਉਹਨਾਂ ਦੀ ਮੁਲਾਕਾਤ ਗਿਆਨੀ ਗੁਰਬਚਨ ਸਿੰਘ ਜੀ ਨਾਲ ਹੋਈ। ਦਮਦਮੀ ਟਕਸਾਲ ਦੇ ਮੁਖੀ ਗਿਆਨੀ ਗੁਰਬਚਨ ਸਿੰਘ ਜੀ ਨੇ ਸੰਤ ਜੀ ਨੂੰ ਦਮਦਮੀ ਟਕਸਾਲ ਵਿੱਚ ਭਰਤੀ ਕਰ ਲਿਆ। ਭਰਤੀ ਕਰਨ ਦਾ ਕਾਰਨ ਇਹ ਸੀ, ਜਦੋਂ ਉਹਨਾਂ ਨੇ ਸੰਤ ਜੀ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰੁਚੀ ਦੇਖੀ ਤਾਂ ਉਹਨਾਂ ਨੇ ਉਹਨੂੰ ਭਰਤੀ ਹੋਣ ਦੀ ਸਲਾਹ ਦਿੱਤੀ ਅਤੇ ਗਿਆਨੀ ਗੁਰਬਚਨ ਸਿੰਘ ਜੀ ਦੇ ਅਕਾਲ ਚਲਾਣਾ ਪਿੱਛੋਂ ਸੰਤ ਜੀ ਨੂੰ ਸਰਬਸੰਮਤੀ ਨਾਲ ਦਮਦਮੀ ਟਕਸਾਲ ਦਾ ਮੁਖੀ ਬਣਾ ਦਿੱਤਾ ਗਿਆ ਸੀ।
ਦਮਦਮੀ ਟਕਸਾਲ ਦੇ ਸੰਤ ਜੀ 14ਵੇਂ ਮੁਖੀ ਸਨ। ਸੰਤ ਜਰਨੈਲ ਸਿੰਘ ਜੀ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਮੂੰਹ ਜ਼ਬਾਨੀ ਕੰਠ ਸੀ। 1982 ਦੀਆਂ ਗਰਮੀਆਂ ਵਿੱਚ ਭਿੰਡਰਾਂ ਵਾਲਿਆਂ ਨੇ ਅਤੇ ਅਕਾਲੀ ਦਲ ਨੇ ਧਰਮ ਯੁੱਧ ਮੋਰਚਾ ਸ਼ੁਰੂ ਕੀਤਾ, ਜਿਸ ਨੂੰ ਆਪਾਂ ਧਰਮੀ ਮੁਹਿੰਮ ਵੀ ਕਹਿ ਸਕਦੇ ਹਾਂ। ਇਸ ਧਰਮੀ ਮੁਹਿੰਮ ਦਾ ਵੱਡਾ ਉਦੇਸ਼ ਪੰਜਾਬ ਨੂੰ ਖੁਦ ਮੁਖਤਿਆਰੀ ਸੂਬਾ ਬਣਾਉਣਾ ਸੀ। ਸੰਤ ਜਰਨੈਲ ਸਿੰਘ ਜੀ ਆਪਣੇ ਭਾਸ਼ਣ ਵਿੱਚ ਲੋਕਾਂ ਨੂੰ ਕੀਲ ਲੈਂਦੇ ਸੀ। ਸੰਤ ਜਰਨੈਲ ਸਿੰਘ ਜੀ ਦੇ ਭਾਸ਼ਣ ਵਿੱਚ ਇੰਨਾ ਦਮ ਸੀ ਕਿ ਇੱਕ ਵਾਰ ਦੀ ਗੱਲ ਹੈ, ਜਦੋਂ ਸਰਕਾਰ ਵੱਲੋਂ ਦਰਬਾਰ ਸਾਹਿਬ ਨੂੰ ਘੇਰਾ ਪਾ ਲਿਆ ਗਿਆ ਤਾਂ ਸੰਤ ਜੀ ਨੂੰ ਪੈਸੇ ਦਾ ਲਾਲਚ ਦੇਣ ਲਈ ਸਰਕਾਰ ਵੱਲੋਂ 14 ਫੌਜੀਆਂ ਦੀ ਕਮੇਟੀ ਸੰਤ ਜੀ ਕੋਲ ਭੇਜੀ ਗਈ, ਪਰ ਹੋਇਆ ਇਸ ਦੇ ਬਿਲਕੁਲ ਹੀ ਉਲਟ। ਸੰਤ ਜੀ ਕੋਲ ਭੇਜੀ ਗਈ 14 ਫੌਜੀਆਂ ਦੀ ਕਮੇਟੀ ਸੰਤ ਜੀ ਦੇ ਨਾਲ ਵਿਚਾਰ ਵਟਾਂਦਰੇ ਤੋਂ ਬਾਅਦ ਉਹ ਸੰਤ ਜੀ ਨਾਲ ਹੀ ਰਲ ਗਏ ਅਤੇ ਸੰਤ ਜੀ ਨਾਲ ਹੀ ਸਰਕਾਰ ਵਿਰੁੱਧ ਜੰਗ ਵਿੱਚ ਲੜਨ ਲਈ ਸਾਥ ਦੇਣ ਲੱਗੇ। 14 ਫੌਜੀਆਂ ਦੀ ਕਮੇਟੀ ਨੇ ਸੰਤ ਜੀ ਨਾਲ ਜੰਗ ਵਿੱਚ ਹੀ ਸ਼ਹੀਦੀ ਦਿੱਤੀ। ਸੰਤ ਜੀ ਦਾ ਰੁਤਬਾ ਬਹੁਤ ਵੱਡਾ ਸੀ। ਭਾਰਤ ਦਾ ਜੇ ਕੋਈ ਵੀ ਵੱਡੇ ਤੋਂ ਵੱਡਾ ਲੀਡਰ ਗੁਰੂ ਘਰ ਬਾਰੇ ਕੁਝ ਵੀ ਗਲਤ ਬਿਆਨ ਦਿੰਦਾ ਤਾਂ ਸੰਤ ਜੀ ਉਸ ਨੂੰ ਆਪਣੀਆਂ ਗੱਲਾਂ ਦੇ ਵਿੱਚ ਜਵਾਬ ਦੇਣ ਦਾ ਦਮ ਰੱਖਦੇ ਸੀ। ਇੱਕ ਵਾਰ ਜਦੋਂ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦਾ ਮੁੱਖ ਮੰਤਰੀ ਸੀ ਤਾਂ ਉਹ ਹਰਮੰਦਰ ਸਾਹਿਬ ਪਹੁੰਚਿਆ, ਤਾਂ ਹਰਮੰਦਰ ਸਾਹਿਬ ਉਸਨੇ ਜਾ ਕੇ ਕਿਹਾ ਕਿ ਜੇਕਰ ਕੁਝ ਵੀ ਅਕਾਲ ਤਖਤ ਸਾਹਿਬ ਨੂੰ ਚਾਹੀਦਾ ਹੈ ਤਾਂ ਉਹ ਮੇਰੇ ਤੋਂ ਮੰਗ ਸਕਦਾ ਹੈ। ਫਿਰ ਸੰਤ ਜੀ ਨੇ ਭਰੀ ਸਭਾ ਵਿੱਚ ਖੜੇ ਹੋ ਕੇ ਬਾਦਲ ਨੂੰ ਕਿਹਾ ਕਿ ਇਹ ਸ੍ਰੀ ਗੁਰੂ ਰਾਮਦਾਸ ਜੀ ਦਾ ਦਰਬਾਰ ਹੈ, ਇੱਥੋਂ ਦਾਤਾਂ ਲੈਣ ਆਈਦਾ ਹੈ, ਨਾ ਕਿ ਦੇਣ। ਅਤੇ ਸੰਤ ਜੀ ਨੇ ਇਹ ਵੀ ਕਿਹਾ ਕਿ ਜੇਕਰ ਸਰਕਾਰ ਜਾਂ ਬਾਦਲ ਨੂੰ ਕੁਝ ਵੀ ਚਾਹੀਦਾ ਹੈ ਤਾਂ ਦਰਬਾਰ ਸਾਹਿਬ ਤੋਂ ਮੰਗ ਲਵੋ, ਗੁਰੂ ਸਾਹਿਬ ਮਿਹਰ ਕਰਨਗੇ। ਇਸ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਨੂੰ ਕੋਈ ਵੀ ਜਵਾਬ ਨਹੀਂ ਸੀ ਆਇਆ। ਤੁਹਾਨੂੰ ਇੱਕ ਵਾਰ ਦੀ ਗੱਲ ਦੱਸਦੇ ਹਾਂ ਕਿ ਤੁਸੀਂ ਸਾਰੇ ਹੀ ਬਾਲ ਠਾਕਰੇ ਨੂੰ ਤਾਂ ਜਾਣਦੇ ਹੋ। ਬਾਲ ਠਾਕਰੇ ਸ਼ਿਵ ਸੈਨਾ ਦਾ ਮੁਖੀ ਸੀ, ਜਿਸ ਦਾ ਮੁੰਬਈ ਦੀ ਸਰਕਾਰ ਤੇ ਕੇਂਦਰ ਸਰਕਾਰ ਵਿੱਚ ਬਹੁਤ ਦਬਦਬਾ ਸੀ। ਮਹਾਰਾਸ਼ਟਰ ਦੀਆਂ ਸਰਕਾਰਾਂ ਬਾਲ ਠਾਕਰੇ ਦੀ ਮਰਜ਼ੀ ਨਾਲ ਹੀ ਬਣਦੀਆਂ ਅਤੇ ਚੱਲਦੀਆਂ ਸੀ। ਹਿੰਦੂ ਧਰਮ ਲਈ 1982 ਵਿੱਚ ਬਾਲ ਠਾਕਰੇ ਨੇ ਭਿੰਡਰਾਂ ਵਾਲੇ ਨੂੰ ਕਿਹਾ, ਆਪਣੇ ਘਰ ਵਿੱਚ ਤਾਂ ਹਰ ਕੋਈ ਸ਼ੇਰ ਹੁੰਦਾ ਹੈ, ਜੇਕਰ ਭਿੰਡਰਾਂ ਵਾਲੇ ਵਿੱਚ ਹਿੰਮਤ ਹੈ ਤਾਂ ਉਹ ਮੁੰਬਈ ਵਿੱਚ ਪੈਰ ਧਰ ਕੇ ਦਿਖਾਵੇ। ਇਹ ਸੁਣ ਕੇ ਸੰਤ ਜਰਨੈਲ ਸਿੰਘ ਜੀ ਨੇ ਉਸ ਨੂੰ ਇੱਕ ਚੈਲੰਜ ਤਰ੍ਹਾਂ ਲਿਆ ਅਤੇ ਸੰਤ ਜਰਨੈਲ ਸਿੰਘ ਜੀ ਨੇ ਬਾਲ ਠਾਕਰੇ ਨੂੰ ਕਿਹਾ ਕਿ ਉਹ ਮੁੰਬਈ ਜ਼ਰੂਰ ਪਹੁੰਚਣਗੇ। ਸੰਤ ਜਰਨੈਲ ਸਿੰਘ ਜੀ ਵੱਡੇ ਕਾਫਲੇ ਨਾਲ ਮੁੰਬਈ ਪਹੁੰਚ ਗਏ। ਸੰਤ ਜਰਨੈਲ ਸਿੰਘ ਜੀ ਦਾਦਰ ਦੇ ਗੁਰਦੁਆਰੇ ਵਿੱਚ ਰੁਕੇ ਅਤੇ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਅਨਾਉਂਸਮੈਂਟ ਕੀਤੀ ਕਿ ਉਹ ਮੁੰਬਈ ਪਹੁੰਚ ਚੁੱਕਿਆ ਹੈ ਅਤੇ ਕੱਲ੍ਹ ਨੂੰ ਮੁੰਬਈ ਦੀਆਂ ਸੜਕਾਂ ਉੱਤੇ ਇਕੱਲਾ ਘੁੰਮੇਗਾ, ਜੇਕਰ ਕਿਸੇ ਵਿੱਚ ਹਿੰਮਤ ਹੈ ਤਾਂ ਰੋਕ ਲਵੇ। ਸੰਤ ਜਰਨੈਲ ਸਿੰਘ ਜੀ 12 ਦਿਨ ਤੱਕ ਮੁੰਬਈ ਹੀ ਰਹੇ। ਬਾਲ ਠਾਕਰੇ ਤੇ ਭਿੰਡਰਾਂ ਵਾਲਿਆਂ ਦਾ ਇੰਨਾ ਖੌਫ ਪੈ ਚੁੱਕਾ ਸੀ ਕਿ ਉਸ ਨੇ ਕੋਈ ਵੀ ਮੀਡੀਆ ਕੋਲ ਕੋਈ ਵੀ ਬਿਆਨ ਨਹੀਂ ਦਿੱਤਾ ਅਤੇ ਬਾਲ ਠਾਕਰੇ ਬਿਮਾਰੀ ਦਾ ਬਹਾਨਾ ਲਾ ਕੇ 15 ਦਿਨਾਂ ਲਈ ਹਸਪਤਾਲ ਵਿੱਚ ਹੀ ਦਾਖਲ ਰਿਹਾ। ਇਸ ਤੋਂ ਬਾਅਦ ਕੇਂਦਰ ਸਰਕਾਰ ਦਾ ਭਿੰਡਰਾਂ ਵਾਲਿਆਂ ਦੇ ਪਿੱਛੇ ਹੱਥ ਧੋ ਕੇ ਪੈਣ ਦਾ ਮੁੱਖ ਕਾਰਨ ਸੀ ਅਨੰਦਪੁਰ ਸਾਹਿਬ ਦਾ ਮਤਾ। ਅਨੰਦਪੁਰ ਸਾਹਿਬ ਦੇ ਮਤੇ ਵਿੱਚ ਇਹੀ ਲਿਖਿਆ ਸੀ ਕਿ ਪੰਜਾਬ ਆਪਣੇ ਕੁਦਰਤੀ ਸਰੋਤਾਂ ਤੇ ਆਪਣਾ ਹੱਕ ਜਤਾਵੇ ਅਤੇ ਆਪਣੇ ਫੈਸਲੇ ਆਪ ਲਵੇ, ਨਾ ਕਿ ਕੇਂਦਰ ਸਰਕਾਰ ਪੰਜਾਬ ਦੇ ਕਿਸੇ ਵੀ ਫੈਸਲੇ ਦੇ ਵਿੱਚ ਆਪਣੀ ਜ਼ੋਰ ਅਜਮਾਇਸ਼ ਕਰੇ। ਪਰ ਇਸ ਦੇ ਉਲਟ ਸਰਕਾਰ ਨੇ ਅਨੰਦਪੁਰ ਸਾਹਿਬ ਮਤੇ ਨੂੰ ਦੇਸ਼ ਵਿਰੋਧੀ ਦੱਸ ਦਿੱਤਾ ਅਤੇ ਭਿੰਡਰਾਂ ਵਾਲਿਆਂ ਨੂੰ ਇੱਕ ਅੱਤਵਾਦੀ ਦਾ ਟੈਗ ਦੇ ਦਿੱਤਾ। ਸੰਤ ਜੀ ਨੇ ਆਪਣਾ ਘਰ ਹਰਮੰਦਰ ਸਾਹਿਬ ਨੂੰ ਹੀ ਬਣਾਇਆ ਹੋਇਆ ਸੀ, ਉਹ ਉੱਥੇ ਹੀ ਰਹਿੰਦੇ ਸਨ। ਸੰਤ ਜਰਨੈਲ ਸਿੰਘ ਜੀ ਨੇ ਚਮਕੌਰ ਦੀ ਗੜ੍ਹੀ ਦਾ ਇਤਿਹਾਸ 1984 ਨੂੰ ਫਿਰ ਦੁਬਾਰਾ ਦੁਹਰਾ ਦਿੱਤਾ ਅਤੇ ਸੰਤ ਜਰਨੈਲ ਸਿੰਘ ਜੀ ਦੀ ਇੱਥੇ ਹੀ ਸ਼ਹੀਦੀ ਪਾਈ ਸੀ। ਕੇਂਦਰ ਸਰਕਾਰ ਦੇ ਸੰਤ ਜੀ ਨੂੰ ਅੱਤਵਾਦੀ ਐਲਾਨਣ ਤੋਂ ਬਾਅਦ 1 ਜੂਨ 1984 ਨੂੰ ਭਾਰਤੀ ਫੌਜਾਂ ਨੇ ਇੰਦਰਾ ਗਾਂਧੀ ਦੇ ਹੁਕਮ ਅਨੁਸਾਰ ਫੌਜ ਦੀ ਵੱਡੀ ਗਿਣਤੀ ਨਾਲ ਹਰਿਮੰਦਰ ਸਾਹਿਬ ਉੱਤੇ ਹਮਲਾ ਕਰ ਦਿੱਤਾ ਗਿਆ। ਇਸ ਹਮਲੇ ਦਾ ਸਾਥ ਪੰਜਾਬ ਦੇ ਵੱਡੇ ਲੀਡਰਾਂ ਵੱਲੋਂ ਵੀ ਦਿੱਤਾ ਗਿਆ ਸੀ। 1 ਜੂਨ ਤੋਂ 6 ਜੂਨ ਤੱਕ ਇਹ ਯੁੱਧ ਚੱਲਿਆ, ਜਿਸ ਵਿੱਚ ਭਾਰਤੀ ਫੌਜਾਂ ਵੱਲੋਂ ਹਜ਼ਾਰਾਂ ਸਿੱਖਾਂ ਨੂੰ ਕਤਲ ਕਰ ਦਿੱਤਾ ਗਿਆ ਅਤੇ ਸਿੱਖਾਂ ਨੇ ਵੀ 250 ਦੇ ਕਰੀਬ ਫੌਜੀਆਂ ਨੂੰ ਮਾਰ ਦਿੱਤਾ। ਇਸ ਘਮਾਸਾਨ ਯੁੱਧ ਦੇ ਵਿੱਚ ਸੰਤ ਜੀ ਵੀ 6 ਜੂਨ 1984 ਨੂੰ ਸ਼ਹੀਦ ਹੋ ਗਏ। ਇਹ ਸੀ ਸੰਤ ਜਰਨੈਲ ਸਿੰਘ ਜੀ ਦੀ ਜੀਵਨ ਕਥਾ। ਤੁਸੀਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤਾਂ ਜੋ ਬੱਚਿਆਂ ਨੂੰ ਵੀ ਸੰਤ ਜਰਨੈਲ ਸਿੰਘ ਜੀ ਬਾਰੇ ਜਾਣਕਾਰੀ ਮਿਲ ਸਕੇ। ਸਾਡੇ ਤੋਂ ਜਿੰਨੀ ਜਾਣਕਾਰੀ ਇਕੱਤਰ ਹੋਈ, ਅਸੀਂ ਉਹ ਇਸ ਵੀਡੀਓ ਦੇ ਵਿੱਚ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਤੁਹਾਡੇ ਧੰਨਵਾਦੀ ਹੋਵਾਂਗੇ ਜੇਕਰ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋਗੇ ਅਤੇ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਵੋ। ਜੇਕਰ ਸਾਡੇ ਤੋਂ ਇਸ ਵੀਡੀਓ ਦੇ ਵਿੱਚ ਕੋਈ ਵੀ ਗਲਤੀ ਹੋਈ ਹੈ ਤਾਂ ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਅਸੀਂ ਕੁਝ ਵੀ ਸੰਤ ਜਰਨੈਲ ਸਿੰਘ ਜੀ ਬਾਰੇ ਆਪਣੇ ਕੋਲੋਂ ਨਹੀਂ ਲਿਖਿਆ, ਜੋ ਵੀ ਸਾਨੂੰ ਇੰਟਰਨੈਟ ਉੱਤੋਂ ਜਾਣਕਾਰੀ ਮਿਲੀ ਸੀ, ਅਸੀਂ ਉਸ ਦੇ ਬਿਹਾਫ ਉੱਤੇ ਹੀ ਇਹ ਵੀਡੀਓ ਨੂੰ ਤਿਆਰ ਕੀਤਾ ਹੈ। ਅਤੇ ਤੁਸੀਂ ਇਸ ਵੀਡੀਓ ਨੂੰ ਪਿਆਰ ਦਿਓ, ਤੁਸੀਂ ਲਾਈਕ ਤੇ ਕਮੈਂਟ ਵੀ ਕਰਕੇ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਇਸ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਆਪਣਾ ਮਕਸਦ ਹੈ, ਕਿਉਂਕਿ ਆਉਣ ਵਾਲੇ ਬੱਚੇ ਆਪਣੇ ਸੰਤ ਜਰਨੈਲ ਸਿੰਘ ਜੀ ਬਾਰੇ ਜ਼ਿਆਦਾ ਤੋਂ ਜ਼ਿਆਦਾ ਜਾਣ ਸਕਣ ਅਤੇ ਆਪਣੇ ਸਿੱਖ ਧਰਮ ਦੇ ਨਾਲ ਜੁੜਨ। ਧੰਨਵਾਦ ਜੀ।
ਜਿਹੜਾ ਤੁਸੀਂ ਕਹਿੰਦੇ ਆ ਨਾ ਤੇ ਬਾਕੀ ਤੇਰੇ ਵਰਗੇ ਜਿਹੜਾ ਸ਼ਰਾਰਤੀ ਅਨਸਰ ਹੈ, ਇਹਨਾਂ ਨੂੰ ਸੋਧਣ ਤੇ ਸੁਧਾਰਨ ਦਾ ਵੀ ਮੈਂ ਪੱਕਾ ਹਾਮੀ ਹਾਂ। ਕਿਉਂ ਭਾਊ? ਜਿਹੜਾ ਤੁਸੀਂ ਕਹਿੰਦੇ ਆ ਨਾ ਵੀ ਅਸੀਂ ਇਹ ਗੱਲ ਨੂੰ ਮੰਨਦੇ ਨਹੀਂ, ਜਿਹੜੇ ਅਖਬਾਰਾਂ ਦੇ ਵਿੱਚ ਦੇ ਦਿੰਦੇ ਆ, ਮੈਂ ਤੁਹਾਨੂੰ ਦੱਸਦਾ ਤੁਸੀਂ ਮੰਨਦੇ ਕਿਵੇਂ ਆ। ਜਿਹੜੇ ਲੋਕ ਗਾਲਾਂ ਕੱਢਦੇ ਆ ਤੇ ਇਹੋ ਜਿਹੀਆਂ ਗੱਲਾਂ ਕਰਦੇ ਆ, ਉਹ ਲੋਕ ਜਦੋਂ ਜੱਥਾ ਲੈ ਕੇ ਆਉਂਦੇ ਆ ਤੇ ਉਦੋਂ ਤੁਸੀਂ ਵੀ ਨਾਲ ਤੁਰ ਪੈਂਦੇ ਆ।
ਹੁਣੇ ਮੰਗਾਈਏ ਮੋਟਰਸਾਈਕਲ ਵਾਲਿਆਂ ਨੇ ਨਾਲ ਬਿਠਾਈਏ।